ਇੱਕ ਐਂਬੂਲੈਂਸ ਵੀ ਦਿੱਤੀ ਆ। ਜਿੱਥੋਂ ਵੀ ਜੰਡਿਆਲਾ ਗੁਰੂ ਤੋਂ ਕਿਹੜੇ ਵੀ ਨਗਰ ਤੋਂ ਫੋਨ ਆਉਂਦਾ, 24 ਘੰਟਿਆਂ ਲਈ ਸਾਡੀ ਗੱਡੀ ਜਿੱਥੋਂ ਵੀ ਫੋਨ ਆਵੇ, ਉੱਥੇ ਸਾਡੀ ਰਾਤ ਨੂੰ ਗੱਡੀ ਪਹੁੰਚਦੀ ਆ।
ਕੁਝ ਗਰੀਬ ਪਰਿਵਾਰ ਆ ਜਿਨ੍ਹਾਂ ਦੇ ਕਿ ਘਰ ਬਾਰ ਵੀ ਬਿਲਕੁਲ ਹੈ ਨਹੀਂ ਆ ਜਾਂ ਘਰ ਦਾ ਮੈਂਬਰ ਕੋਈ ਬਿਲਕੁਲ ਬਿਮਾਰ ਪਿਆ ਹੈ। ਇਸੇ ਤਰ੍ਹਾਂ ਅਸੀਂ 15 ਪਿੰਡਾਂ ਦੇ ਵਿੱਚ ਹੁਣ ਜਾ ਚੁੱਕੇ ਹਾਂ।
ਗੁਰੂ ਘਰਾਂ ਵਿੱਚ ਜਾ ਰਹੇ ਹਾਂ, ਗੁਰੂ ਘਰਾਂ ਵਿੱਚ ਬੱਚਿਆਂ ਨੂੰ ਗੁਰਸਿੱਖੀ ਜੀਵਨ ਨਾਲ ਜੋੜਨ ਵਾਸਤੇ ਪ੍ਰਚਾਰ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਸਾਨੂੰ ਸੇਵਾ ਦਿੱਤੀ ਹੈ।
ਜਿਹੜੀ ਵੀ ਯੂਥ ਆ ਸਾਡੇ ਨਾਲ ਜੁੜੇ ਤਾਂ ਕਿ ਸੁਸਾਇਟੀ 'ਚ ਅਸੀਂ ਆਪਣੇ ਭਾਈਚਾਰੇ ਦੀ ਜਾਂ ਕਿਸੇ ਵੀ ਗਰੀਬ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ।
ਤੇ ਨਸ਼ਿਆਂ ਤੋਂ ਦੂਰ ਰਹੀਏ, ਇਹ ਸਾਡਾ ਡੇਲੀ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਪ੍ਰਚਾਰ ਹੁੰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵੇਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਹਲਕਾ ਜੰਡਿਆਲਾ ਗੁਰੂ ਦੇ ਪਿੰਡ ਤਾਰਾਗੜ੍ਹ ਤਲਾਵਾਂ ਦੇ ਵਿੱਚ ਮੌਜੂਦ ਹਾਂ। ਤਾਂ ਦੋਸਤੋ, ਨਿਸ਼ਕਾਮ ਸੇਵਾ ਸਭ ਤੋਂ ਵੱਡੀ ਸੇਵਾ ਹੁੰਦੀ ਹੈ ਅਤੇ ਗਰੀਬਾਂ ਦੀ ਸੇਵਾ ਜਿਹੜੀ ਹੈ ਉਹ ਵੀ ਸਭ ਤੋਂ ਵੱਡੀ ਸੇਵਾ ਹੁੰਦੀ। ਤਾਂ ਇੱਕ ਸੁਸਾਇਟੀ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਸਾਬਕਾ ਫੌਜੀ ਅਤੇ sarpanch ਆਪਸ ਦੇ ਵਿੱਚ ਇਕੱਠੇ ਹੋ ਕੇ ਇੱਕ ਸੁਸਾਇਟੀ ਜਿਹੜੀ ਹੈ ਉਹ ਤਿਆਰ ਕੀਤੀ ਹੈ ਅਤੇ ਪਿੰਡਾਂ ਦੇ ਵਿੱਚ ਗਰੀਬ ਘਰਾਂ ਦੇ ਵਿੱਚ ਜਾ ਕੇ ਉਹ ਮਦਦ ਕਰਦੇ। ਨਾਮ ਵੀ ਜਾਣਾਂਗੇ ਅਤੇ ਜਿੰਨੇ ਵੀ ਸਾਥੀ ਦੇਖ ਰਹੇ ਨੇ, ਭੁੱਲ ਕੇ ਵੀ ਵੀਡੀਓ ਸਕਿਪ ਨਾ ਕਰਿਓ, ਕਿਉਂਕਿ ਕਿਸੇ ਗਰੀਬ ਦਾ ਇਹ ਵੀਡੀਓ ਸ਼ੇਅਰ ਹੋਈ ਭਲਾ ਕਰ ਸਕਦੀ ਹੈ। ਸਾਡੇ ਨਾਲ ਕਮੇਟੀ ਦੇ ਮੈਂਬਰ ਮੌਜੂਦ ਨੇ, ਗੱਲਬਾਤ ਕਰਕੇ ਜਾਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਹਾਂਗਾ ਪਹਿਲਾਂ ਇਸ ਸੁਸਾਇਟੀ ਜਿਹੜੀ ਕਮੇਟੀ ਹੈ ਉਸ ਦੇ ਬਾਰੇ ਜ਼ਰੂਰ ਦੱਸਿਆ ਜਾਵੇ ਜੀ।
ਮੇਰਾ ਨਾਮ ਮਨਜੀਤ ਸਿੰਘ ਹੈ, ਪਿੰਡ ਮੇਰਾ ਦੇਲਾਂਵਾਲ ਹੈ।
ਜੀ ਜੀ।
ਇਹ ਧੰਨ ਧੰਨ ਬਾਬਾ ਜੀਮਟ ਸਿੰਘ ਟਰਸਟ ਸੇਵਾ, ਇਹਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਮੇਰਾ ਨਾਮ ਆ।
ਜੀ ਜੀ। ਜੀ ਜੀ।
ਇਹਨੂੰ ਪੂਰਾ ਟੀਮ ਨੂੰ ਮੈਂ ਹੈਂਡਲ ਕਰਨ ਡਿਆ।
ਜੀ।
ਇਹ 'ਚ ਪੂਰਾ ਜ਼ਿਲ੍ਹੇ ਨੂੰ, ਪੂਰਾ ਪੰਜਾਬ ਨੂੰ ਭਾਜੀ ਹਰਵਿੰਦਰ ਸਿੰਘ ਜੀ ਪੂਰਾ ਹੈਂਡਲ ਕਰਦੇ ਆ।
ਜੀ ਜੀ।
ਔਰ ਪੂਰਾ ਸੇਵਾ ਨੂੰ ਜਿੱਥੇ ਜਿੱਥੇ ਸਾਡੀ ਸੁਸਾਇਟੀ ਨੇ ਇੱਕ ਐਂਬੂਲੈਂਸ ਵੀ ਦਿੱਤੀ ਆ। ਜਿੱਥੋਂ ਵੀ ਜੰਡਿਆਲਾ ਗੁਰੂ ਤੋਂ ਕਿਹੜੇ ਵੀ ਨਗਰ ਤੋਂ ਫੋਨ ਆਉਂਦਾ, 24 ਘੰਟਿਆਂ ਲਈ ਸਾਡੀ ਗੱਡੀ ਜਿੱਥੋਂ ਵੀ ਫੋਨ ਆਵੇ, ਉੱਥੇ ਸਾਡੀ ਰਾਤ ਨੂੰ ਗੱਡੀ ਪਹੁੰਚਦੀ ਆ। ਕਿਤਿਓਂ ਪੰਜਾਬ ਦੇ ਕਿਤੇ ਵੀ ਕੋਨੇ 'ਚੋਂ ਫੋਨ ਆਵੇ, ਸਾਨੂੰ ਸਾਡੀ ਗੱਡੀ ਪਹੁੰਚਦੀ ਆ। ਹੋਰ ਵੀ ਕਿਤੇ ਵੀ ਸਾਨੂੰ ਕਿਤਿਓਂ ਵੀ ਫੋਨ ਆ ਜੇ ਵੀ ਕੋਈ ਗਰੀਬ ਘਰ ਨੂੰ ਸੇਵਾ ਦੇਣੀ ਆ, ਉਹ ਵੀ ਸਾਡੀ ਸੁਸਾਇਟੀ ਤੁਰੰਤ ਉੱਥੇ, ਪਰ ਗੁਰੂ ਘਰਾਂ ਨੂੰ ਸੇਵਾ ਦੇਣੀ ਆ, ਉੱਥੇ ਵੀ ਸੁਸਾਇਟੀ ਸਾਡੀ ਤੁਰੰਤ ਪਹੁੰਚਦੀ ਆ। ਇਹ ਤੋਂ ਅਸੀਂ ਅੱਗੇ ਚੜ੍ਹ ਕੇ ਹੋਰ ਵੀ ਸੇਵਾ ਕਰਾਂਗੇ। ਸਾਡੀ ਸੁਸਾਇਟੀ ਦਾ ਵੱਧ ਚੜ੍ਹ ਕੇ ਸਾਰੀ ਨਗਰ ਸਾਥ ਦੇਣ ਤੇ ਸਾਡੀ ਸੁਸਾਇਟੀ ਵੱਧ ਚੜ੍ਹ ਕੇ ਸੇਵਾ ਕਰਨਗੇ।
ਜੀ, ਮੇਰੇ ਨਾਲ ਹੋਰ ਵੀ ਮੌਜੂਦ ਨੇ ਭਾਈ ਸਾਹਿਬ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਾਹਾਂਗਾ ਇਹ ਜ਼ਰੂਰ ਦੱਸਿਓ ਕਿ ਇਹ ਮਨ ਦੇ ਵਿੱਚ ਫੁਰਨਾ ਕਿਵੇਂ ਫੁਰਦਾ ਹੈ, ਇਹ ਇਕੱਤਰ ਹੋ ਕੇ ਇਹ ਜਿਹੜੀ ਗਰੀਬਾਂ ਦੀ ਸੇਵਾ ਦਾ ਇਹ ਆਰੰਭ ਕੀਤਾ ਹੋਇਆ ਜੀ?
ਵਾਹਿਗੁਰੂ।
ਹਾਂਜੀ।
ਵੀਰ ਜੀ, ਇਸ ਤਰ੍ਹਾਂ ਦਾਸ ਨਾਮ ਨਿਰੰਜਨ ਸਿੰਘ, ਐਕਸ ਆਰਮੀ ਕੈਪਟਨ ਨਿਰੰਜਨ ਸਿੰਘ, ਪਿੰਡ ਵਡਾਲਾ ਜੌਹਲ। ਮੇਰੇ ਨਾਲ ਮੇਰੇ ਛੋਟੇ ਬ੍ਰਦਰ sarpanch ਹਰਜੀਤ ਸਿੰਘ ਜੀ ਵਡਾਲਾ ਜੌਹਲ।
ਜੀ।
ਮੁੱਖ ਸੇਵਾਦਾਰ ਸੁਸਾਇਟੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜੇ ਸੇਵਾਦਾਰ ਭਾਈ ਮਨਜੀਤ ਸਿੰਘ ਦੇਲਾਵਾਲ, ਨਾਲ ਉਹਨਾਂ ਦੇ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਜੀ ਫੌਜੀ ਸਾਹਿਬ।
ਜੀ, ਜੀ। ਜੀ।
ਇਹ ਜੋ ਉਪਰਾਲਾ ਹੈ, ਇਹ ਭਾਈ ਸਾਹਿਬ ਦਾ ਹੀ ਹੈ। ਪਰ ਅਸੀਂ 30 ਸਾਲ ਜਦੋਂ ਫੌਜ ਦੀ ਸੇਵਾ ਕੀਤੀ, ਸਾਨੂੰ ਲੱਗਿਆ ਕਿ ਅਸੀਂ ਆਪਣੇ ਸਮਾਜ ਦੀ ਵੀ ਸੇਵਾ ਕਰੀਏ।
ਜੀ।
ਤੇ ਇਹ ਉਪਰਾਲਾ ਭਾਈ ਸਾਹਿਬ ਜੀ ਦੀ ਰਹਿਨੁਮਾਈ ਹੇਠ ਔਰ ਆਪਣੇ ਦਸ਼ਮੇਸ਼ ਤਰਨਾ ਦਲ ਬਾਬਾ ਜੀਵਨ ਸਿੰਘ, ਬਾਬਾ ਅਮਰ ਸ਼ਹੀਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜਸਵਾਰ, ਮੌਜੂਦਾ ਮੁਖੀ ਬਾਬਾ ਮੇਜਰ ਸਿੰਘ ਸੋਢੀ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਸੁਸਾਇਟੀ ਅਸੀਂ ਆਰੰਭ ਕੀਤੀ ਹੈ।
ਜੀ, ਜੀ। ਜੀ।
ਤੇ ਹਲਕਾ ਜੰਡਿਆਲਾ ਗੁਰੂ ਨੂੰ ਦੱਸਿਆ ਤੁਹਾਨੂੰ ਪਹਿਲੇ ਵੀ ਭਾਈ ਸਾਹਿਬ ਨੇ, ਇੱਕ ਇੱਕ ਐਂਬੂਲੈਂਸ ਦੀ ਫ੍ਰੀ ਸੇਵਾ ਦਿੱਤੀ ਗਈ ਹੈ, ਜੋ ਕਿ ਜਿਸੇ ਵੀ ਟਾਈਮ ਤੇ ਕਦੇ ਸਾਨੂੰ ਫੋਨ ਆਉਂਦਾ, ਸਾਡੇ ਜਿਹੜੇ ਸਿੰਘ ਸਾਹਿਬ ਨੇ ਉਹ ਫ੍ਰੀ ਸੇਵਾ ਦੇ ਲਈ ਪਹੁੰਚ ਜਾਂਦੇ ਹਨ।
ਜੀ।
ਦੂਸਰਾ, ਅਸੀਂ ਹੁਣ ਤੱਕ ਕਰੀਬ ਕਰੀਬ 15 ਪਿੰਡਾਂ ਦਾ ਦੌਰਾ ਕਰ ਚੁੱਕੇ ਹਾਂ, ਜਿਹਦੇ ਵਿੱਚ ਗੁਰੂ ਘਰਾਂ ਦੀ ਹਾਲਾਤ ਵੇਖੇ ਗਏ, ਜਿਨ੍ਹਾਂ ਵਿੱਚ ਥੋੜ੍ਹੀ ਬਹੁਤੀ ਸੇਵਾ ਦੀ ਜ਼ਰੂਰਤ ਉਹ ਵੀ ਪਹੁੰਚਾਈ ਗਈ। ਕੁਝ ਗਰੀਬ ਪਰਿਵਾਰ ਆ ਜਿਨ੍ਹਾਂ ਦੇ ਕਿ ਘਰ ਬਾਰ ਵੀ ਬਿਲਕੁਲ ਹੈ ਨਹੀਂ ਆ ਜਾਂ ਘਰ ਦਾ ਮੈਂਬਰ ਕੋਈ ਬਿਲਕੁਲ ਬਿਮਾਰ ਪਿਆ ਹੈ। ਇਸੇ ਤਰ੍ਹਾਂ ਅਸੀਂ 15 ਪਿੰਡਾਂ ਦੇ ਵਿੱਚ ਹੁਣ ਜਾ ਚੁੱਕੇ ਹਾਂ। ਸਵੇਰ ਤੋਂ ਲੈ ਕੇ ਹੁਣ ਤੱਕ ਪੰਜ ਪਿੰਡ ਕੱਢ ਕੇ ਆਏ ਹਾਂ।
ਜੀ।
ਹੁਣ ਲਾਸਟ ਪਿੰਡ ਇਹ ਤਾਰਾਗੜ੍ਹ ਤਲਾਵਾਂ ਦੇ ਵਿੱਚ ਅਸੀਂ ਖੜ੍ਹੇ ਹਾਂ।
ਜੀ।
ਇਹ ਸਾਡੇ ਸਵਿੰਦਰ ਸਿੰਘ ਸ਼ਹੀਦ ਗਹਿਰੀ ਮੰਡੀ ਦੇ ਭੈਣ ਜੀ ਹਨ।
ਜੀ।
ਉਹਨਾਂ ਦੇ ਘਰ ਸਾਨੂੰ ਪਤਾ ਲੱਗਿਆ ਸੀਗਾ ਵੀ ਥੋੜ੍ਹੀ ਮਾਲੀ ਸੇਵਾ ਦੀ ਜ਼ਰੂਰਤ ਹੈ। ਸੋ ਭਾਈ ਦੇਲਾਵਾਲ ਜੀ ਆ ਕੇ ਉਹ ਖੁਦ ਆਪਣੇ ਹੱਥੀਂ ਸੇਵਾ ਕਰਕੇ ਜਾ ਰਹੇ ਆ। ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਰੇ ਹੀ ਨਗਰਾਂ ਦੇ ਵਿੱਚ ਇਸ ਸੁਸਾਇਟੀ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਜਿਹੜੀ ਵੀ ਯੂਥ ਆ ਸਾਡੇ ਨਾਲ ਜੁੜੇ, ਤਾਂ ਕਿ ਸੁਸਾਇਟੀ 'ਚ ਅਸੀਂ ਆਪਣੇ ਭਾਈਚਾਰੇ ਦੀ ਜਾਂ ਕਿਸੇ ਵੀ ਗਰੀਬ ਪਰਿਵਾਰਾਂ ਦੀ ਵੱਧ ਤੋਂ ਵੱਧ ਸੇਵਾ ਕਰ ਸਕੀਏ। ਸੋ ਸਾਡਾ ਇਹੀ ਕਹਿਣਾ ਆ ਹਲਕਾ ਜੰਡਿਆਲਾ ਗੁਰੂ ਦੀ ਜਿੰਨੀ ਵੀ ਸਮੂਹ ਸੰਗਤ ਆ ਵੀ ਭਾਈ ਵੱਧ ਚੜ੍ਹ ਕੇ ਪਿੰਡਾਂ ਦੇ ਵਿੱਚ ਆਪਣੇ ਯੂਥ ਨੂੰ ਇਕੱਠਾ ਕਰੋ ਔਰ ਇਸ ਸੁਸਾਇਟੀ ਦਾ ਜਿਹੜਾ ਸਾਥ ਦਿਓ, ਤਾਂ ਕਿ ਅਸੀਂ ਗਰੀਬ ਭਾਈਚਾਰੇ ਦੀ ਗੁਰੂ ਘਰਾਂ ਦਾ ਸੇਵਾ ਸੰਭਾਲ ਜਿਹੜਿਆਂ ਨੂੰ ਚੰਗੇ ਸੁਚੱਜੇ ਢੰਗ ਨਾਲ ਕਰ ਸਕੀਏ।
ਮੈਂ NRI ਭਰਾ ਜਿੰਨੇ ਵੀ ਸਾਡੇ ਦੇਸ਼ਾਂ ਵਿਦੇਸ਼ਾਂ ਵਿੱਚ ਦਰਸ਼ਕ ਦੇਖ ਰਹੇ ਨੇ, ਮੈਂ ਜ਼ਰੂਰ ਦੱਸਣਾ ਚਾਹਾਂਗਾ ਕਿ ਅਜਿਹੀਆਂ ਸੁਸਾਇਟੀਆਂ ਦਾ ਸਹਿਯੋਗ ਇਸ ਕਰਕੇ ਵੀ ਜ਼ਰੂਰੀ ਆ ਕਿ ਜਦੋਂ ਤੁਸੀਂ ਕਿਸੇ ਗਰੀਬ ਨੂੰ ਬਾਹਰੋਂ ਪੈਸਾ ਭੇਜਣਾ ਹੋਵੇ ਤਾਂ ਕਈ ਵਾਰ ਜਿਹੜਾ ਉਸ ਦੇ ਤੱਕ ਨਹੀਂ ਪਹੁੰਚਦਾ। ਤਾਂ ਇਹ ਘਰ ਘਰ ਜਾ ਕੇ ਸਵੇਰ ਦੇ ਅੱਜ ਅਣਗਿਣਤ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਸੇਵਾ ਕੀਤੀ ਹੈ ਇਹ ਇਸ ਸੁਸਾਇਟੀ ਦੇ ਵੱਲੋਂ। ਤਾਂ ਸਹਿਯੋਗ ਨਹੀਂ ਕਰਨਾ, ਸਹਾਇਤਾ ਨਹੀਂ ਕਰਨੀ, ਸਾਥ ਨਹੀਂ ਦੇਣਾ, ਤੁਸੀਂ ਐਪਰੀਸ਼ੀਏਟ ਨਹੀਂ ਕਰਨਾ, ਤਾਂ ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਪਤਾ ਲੱਗੇ ਕਿ ਇੱਕ ਅਜਿਹੀ ਸੇਵਾ ਸੁਸਾਇਟੀ ਵੀ ਉੱਠੀ ਹੈ ਕਿ ਜਿਹੜੀ ਘਰ ਘਰ ਜਾ ਕੇ ਲੋਕਾਂ ਦੀ ਸੇਵਾ ਕਰਦੀ ਹੈ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਭਾਵਨਾਵਾਂ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਹਰਵਿੰਦਰ ਸਿੰਘ ਫੌਜੀ।
ਜੀ।
ਅਸੀਂ ਇੱਕ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਤਿਆਰ ਕੀਤੀ ਆ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦੇਲਾਂਵਾਲ ਅਸੀਂ ਸੁਸਾਇਟੀ ਦੇ ਇੰਚਾਰਜ, ਸਾਡੀ team committee member captain Niranjan Singh ji, sarpanch ਸਾਹਿਬ ਤੇ ਸਤਨਾਮ ਸਿੰਘ ਜੀ ਨਾਲ ਆਏ ਨੇ।
ਜੀ। ਜੀ ਜੀ
ਸਾਡੀ 11 ਮੈਂਬਰੀ ਕਮੇਟੀ ਬਣੀ ਹੋਈ ਹੈ ਇੱਕ। ਅਸੀਂ ਜੋ ਨਗਰਾਂ ਨਗਰੀ ਜਾ ਕੇ ਹਰ ਪਿੰਡ ਦੇ ਵਿੱਚ ਗੁਰੂ ਘਰਾਂ ਵਿੱਚ ਜਾ ਰਹੇ ਹਾਂ, ਗੁਰੂ ਘਰਾਂ ਵਿੱਚ ਬੱਚਿਆਂ ਨੂੰ ਗੁਰਸਿੱਖੀ ਜੀਵਨ ਨਾਲ ਜੋੜਨ ਵਾਸਤੇ ਪ੍ਰਚਾਰ ਕਰਦੇ ਹਾਂ।
ਜੀ।
ਨੌਜਵਾਨਾਂ ਲਈ ਸਾਡੀ ਬੇਨਤੀ ਹੁੰਦੀ ਆ ਕਿ ਤੁਸੀਂ ਦਾੜ੍ਹੀਆਂ ਕੇਸ ਰੱਖੋ, ਗੁਰੂ ਵਾਲੇ ਬਣੋ, ਖੰਡੇ ਬਾਟੇ ਦੀ ਪੌਲ ਛਕੋ ਤੇ ਵੱਧ ਚੜ੍ਹ ਕੇ ਕੌਮ ਦਾ ਨਾਂ ਉੱਚਾ ਕਰੀਏ ਤੇ ਨਸ਼ਿਆਂ ਤੋਂ ਦੂਰ ਰਹੀਏ। ਇਹ ਸਾਡਾ ਡੇਲੀ ਬੱਚਿਆਂ ਨੂੰ ਤੇ ਨੌਜਵਾਨਾਂ ਨੂੰ ਪ੍ਰਚਾਰ ਹੁੰਦਾ ਵਾ। ਬਾਕੀ ਸਾਡੀ ਸੁਸਾਇਟੀ ਵੱਲੋਂ ਜੋ ਸਾਡੀ ਸੁਸਾਇਟੀ ਦੇ ਮੈਂਬਰ ਬਣਦੇ ਆ, ਉਹਨਾਂ ਜਵਾਨਾਂ ਨੂੰ, ਨੌਜਵਾਨਾਂ ਨੂੰ ਟੀ-ਸ਼ਰਟਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਦਮਾਲੇ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਹੋਰ ਵੀ ਥਾਵਾਂ ਤੇ ਕਿਹਾ ਜਾਂਦਾ ਕਿ ਜਿੱਥੇ ਵੀ ਕੋਈ ਤੁਹਾਡੇ ਨਾਲ ਧੱਕਾ ਕਰਦਾ, ਸਾਡੀ ਸੁਸਾਇਟੀ ਤੁਹਾਡੇ ਨਾਲ ਆ। ਸੋ ਸਾਰੀਆਂ ਸੰਗਤਾਂ ਜਿੱਥੋਂ ਜਿੱਥੋਂ ਤੱਕ ਵੀ ਇਹ ਆਵਾਜ਼ ਜਾਂਦੀ ਆ, ਮੇਰੀ ਬੇਨਤੀ ਆ ਕਿ ਵੱਧ ਚੜ੍ਹ ਕੇ ਸੁਸਾਇਟੀ ਦਾ ਸਾਥ ਦਈਏ ਤੇ ਗੁਰੂ ਵਾਲੇ ਬਣੀਏ ਤੇ ਕੇਸ ਰੱਖੀਏ, ਦਾੜ੍ਹੀਆਂ ਰੱਖੀਏ ਤੇ ਮਹਾਰਾਜ ਦੀ ਪੌਲ ਛਕੀਏ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ sarpanch ਸਾਹਿਬ, ਅੰਤ ਵਿੱਚ ਜਿੰਨੇ ਵੀਡੀਓ ਨੂੰ ਦੇਖ ਰਹੇ ਨੇ, ਇਹ ਸੁਸਾਇਟੀ ਵੱਲੋਂ ਬੋਲਦੇ ਹੋਏ, ਇਸ ਕਮੇਟੀ ਵੱਲੋਂ ਬੋਲਦੇ ਹੋਏ ਮੈਸੇਜ ਕੀ ਰਹੇਗਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਮੈਂ ਇਹਨਾਂ ਦੇ ਨਾਲ ਸਹਿਯੋਗ ਕਰਦਾ।
ਜੀ।
ਸਾਡੇ ਵੀਰ ਜੀ, ਵੱਡੇ ਵੀਰ ਜੀ ਮਨਜੀਤ ਸਿੰਘ, ਇਹਨਾਂ ਦਾ ਬਹੁਤ ਹੀ ਸਹਿਯੋਗ ਇਹਨਾਂ ਨੇ ਕੀਤਾ ਕਿ ਪਿੰਡਾਂ ਦੇ ਵਿੱਚ ਜਿਹੜੀ ਲਹਿਰ ਚਲਾਈ ਆ ਨਾ, ਬਹੁਤ ਵਧੀਆ।
ਜੀ। ਜੀ।
ਕਿਉਂਕਿ ਜਿਹੜਾ ਗਰੀਬ ਪਰਿਵਾਰਾਂ ਨੂੰ ਜਿਹੜੀ ਮਦਦ ਦਿੱਤੀ ਜਾਂਦੀ ਆ, ਇਹ ਬਹੁਤ ਵਧੀਆ ਢੰਗ ਨਾਲ ਜਾ ਕੇ ਘਰੋਂ ਘਰੀ ਤੇ ਮਦਦ ਦੇ ਰਹੇ।
ਜੀ। ਜੀ।
ਕੱਲ੍ਹ ਸਮਾਗਮ ਸੀ ਸਾਡਾ ਨੰਗਲ ਦਿਆਲ ਸਿੰਘ ਪਿੰਡ।
ਜੀ। ਜੀ।
ਉੱਥੇ ਬੱਚਿਆਂ ਨੂੰ ਵੀ ਸਿੱਖਿਆ ਦੇ ਰਹੇ ਵੀਰ ਜੀ ਹੋਰੀਂ, ਫੌਜੀ ਸਾਹਿਬ।
ਜੀ। ਜੀ।
ਤੇ ਉੱਥੇ ਬੱਚਿਆਂ ਨੂੰ ਕੱਲ੍ਹ ਅਮਰਜੀਤ ਸਿੰਘ, ਸ਼੍ਰੋਮਣੀ ਕਮੇਟੀ ਮੈਂਬਰ ਬੰਡਾਲਾ ਜੀ, ਉਹ ਵੀ ਆਣ ਕੇ ਪਹੁੰਚੇ ਸਾਡੇ ਕੋਲੇ। ਉਹਨਾਂ ਨੇ ਵੀ ਬੱਚਿਆਂ ਦਾ, ਸਰਦਾਰ ਹਰਪ੍ਰੀਤ ਸਿੰਘ ਕਥਾਵਾਚਕ, ਤੇ ਉਹਨਾਂ ਨੇ ਵੀ ਕਿਹਾ ਵੀ ਬੱਚਿਆਂ ਨੂੰ ਵੀ ਅਸੀਂ ਉੱਥੇ ਕੁਝ ਸਮਾਗਮ ਦੇ ਵਿੱਚ ਟੀਚਰ ਵੀ ਭੇਜਾਂਗੇ, ਉਹਨਾਂ ਨੂੰ ਸਿੱਖਿਆ ਵੀ ਦੇਵਾਂਗੇ।
ਜੀ।
ਤੇ ਬਹੁਤ ਵਧੀਆ ਪ੍ਰੋਗਰਾਮ ਨਾਲ ਕੱਲ੍ਹ ਵੀ ਬੜਾ ਲੋਕਾਂ ਨੇ ਸਾਥ ਦਿੱਤਾ ਸਾਡਾ, ਸ਼ਲਾਘਾ ਸੋਗਵਾਨ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਚਾਹਾਂਗਾ ਅੰਤ ਵਿੱਚ ਸੰਪਰਕ ਹੋ ਸਕੇ ਜ਼ਰੂਰ, ਕੋਈ ਨੰਬਰ ਵੀ ਆਪਣਾ ਜਿਹੜਾ ਜ਼ਰੂਰ ਦੱਸਿਓ ਜੀ।
ਮੈਂ ਜੀ ਐਕਚੁਅਲੀ ਮੈਂ ਗੁਜਰਾਤ ਦੇ ਵਿੱਚ ਰਹਿੰਦਾ ਵਾਂ।
ਜੀ।
ਮੇਰਾ ਖੁਦ ਦਾ ਬਿਜ਼ਨਸ ਆ।
ਜੀ।
ਮੇਰੇ ਖੁਦ ਬੜੇ ਵੱਡੇ ਪਲਾਂਟਾਂ 'ਚ ਰਿਲਾਇੰਸ, ਨਿਆਰਾ, IOCL, BPCL, ਮੇਰੇ ਵੱਡੇ ਵੱਡੇ ਕੰਟਰੈਕਟ ਚੱਲ ਰਹੇ। ਮੈਂ ਐਕਚੁਅਲੀ ਗੁਜਰਾਤ ਦੇ ਵਿੱਚ ਰਹਿੰਦਾ ਵਾਂ, ਉੱਥੋਂ ਹੀ ਮੇਰੇ ਜਿਹੜੇ ਭਾਜੀ ਆ ਰਵਿੰਦਰ ਸਿੰਘ ਤੇ ਸਾਡੇ ਨਾਲ ਸਾਹਿਬ, ਉਹਨਾਂ ਨੂੰ ਮੈਂ ਸੇਵਾ ਘੱਲਦਾ ਵਾਂ ਤੇ ਉਹ ਪੂਰਾ ਅਲੱਗ-ਅਲੱਗ ਨਗਰਾਂ ਦੇ ਵਿੱਚ ਵੰਡਦੇ ਆ ਤੇ ਗੁਰੂ ਘਰਾਂ ਦੇ ਵਿੱਚ ਵੰਡਦੇ ਆ। ਤੇ ਫਿਰ ਇੱਥੋਂ ਜਦੋਂ ਮੈਨੂੰ ਮਹੀਨੇ ਬਾਅਦਾਂ ਵੀ ਸੇਵਾ ਮੈਨੂੰ ਘੱਲਦਾ ਵਾਂ ਤੇ ਇਹ ਸਾਰੇ ਨਗਰਾਂ 'ਚ ਗੁਰਦੁਆਰੇ ਸਾਹਿਬ, ਉਹ ਤੋਂ ਬਾਅਦ 'ਚ ਜਿਹੜੇ ਜਿਹੜੇ ਆਪਣੇ ਨਗਰ ਵਾ, ਉਹਨਾਂ ਵਿੱਚ ਗਰੀਬ ਜਿਹੜੇ ਪਰਿਵਾਰ ਵਾ, ਉਹਨਾਂ ਤੱਕ ਪਹੁੰਚ ਕੇ ਸੇਵਾ ਦਿੰਦੇ ਆ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਅੱਜ ਸੇਵਾ ਸੁਸਾਇਟੀ ਪਹੁੰਚੀ ਘਰ ਦੇ ਵਿੱਚ।
ਹਾਂਜੀ।
ਤੁਸੀਂ ਧੰਨਵਾਦ ਦੇ ਰੂਪ ਚ ਕੀ ਕਹਿਣਾ ਚਾਹੋਗੇ ਇਹਨਾਂ ਦੇ? ਹਾਂਜੀ।
ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਹੁਤ ਬਹੁਤ ਧੰਨਵਾਦ ਹੈ ਜੀ, ਇਹਨਾਂ ਨੇ ਸਾਨੂੰ ਸੇਵਾ ਦਿੱਤੀ ਹੈ।
ਅੱਛਾ ਜੀ।
ਹਾਂ, ਸਾਨੂੰ ਬਹੁਤ ਗਰੀਬੀ ਆਈ, ਇਹ ਸਾਲ ਹੋ ਗਏ ਬਿਮਾਰ ਨੂੰ।
ਅੱਛਾ ਜੀ।
ਹਾਂ, ਤੇ ਚਲੋ ਤੁਹਾਡੇ ਨਹੀਂ ਮਿਹਰਬਾਨੀ।
ਠੀਕ।
ਹਾਂ, ਬਹੁਤ ਮਿਹਰਬਾਨੀ ਜਿਹੜਾ ਤੁਸੀਂ ਪਹੁੰਚ ਗਏ।
ਤੁਸੀਂ ਵੇਖ ਸਕਦੇ ਕਿ ਭਾਵੁਕ ਵੀ ਨੇ ਗੱਲ ਕਰਦੇ ਹੋਏ ਮਾਤਾ ਜੀ ਕਿ ਕਿਵੇਂ ਉਹਨਾਂ ਦੇ ਘਰ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਜਿਹੜੀ ਹੈ ਉਹ ਪਹੁੰਚੀ ਤਾਂ ਉਹਨਾਂ ਨੇ ਸੇਵਾ ਕੀਤੀ। ਮੈਂ ਚਾਹਾਂਗਾ ਭਾਈ ਸਾਹਿਬ ਜੀ, ਨੰਬਰ ਜ਼ਰੂਰ ਜਿਹੜਾ ਸ਼ੇਅਰ ਕੀਤਾ ਜਾਵੇ ਤਾਂ ਜੋ ਦਰਸ਼ਕਾਂ ਨੂੰ ਪਤਾ। ਆਪਣਾ ਫੋਨ ਨੰਬਰ ਜੀ।
9724628331 ਮੇਰਾ ਨੰਬਰ ਆ, 24 ਘੰਟੇ ਚਾਲੂ ਰਹਿੰਦਾ।
ਇੱਕ ਵਾਰ ਫਿਰ ਬੋਲ ਦਿਓ ਜੀ।
9724628331 ਮੇਰਾ ਨੰਬਰ ਆ। ਕਦੀ ਵੀ 24 ਘੰਟਿਆਂ 'ਚ ਕੁਝ ਵੀ ਸਾਨੂੰ ਫੋਨ ਕਰ ਸਕਦੇ, ਐਂਬੂਲੈਂਸ ਲਈ ਕਦੀ ਵੀ ਕੋਈ ਕੰਮ ਪੈ ਸਕਦਾ ਤਾਂ ਅਸੀਂ ਤੁਰੰਤ ਹਾਜ਼ਰ, ਸਾਡੀ ਕਮੇਟੀ ਇੱਥੇ ਹਾਜ਼ਰ ਵਾ। ਤੁਰੰਤ ਜਦੋਂ ਵੀ ਕਿਤੇ ਉਹ ਫੋਨ ਆਉਂਦਾ, ਆਪਣਾ ਨਗਰ ਦੱਸ ਕੇ, ਨਾਲ ਪਿੰਡ ਦੱਸ ਕੇ ਕੋਈ ਵੀ ਆਪਣੇ ਕੋਲ ਸੇਵਾ ਲੈ ਸਕਦਾ। ਸਾਡੀ ਕਮੇਟੀ ਤੁਰੰਤ ਉਹਨਾਂ ਕੋਲ ਪਹੁੰਚੂਗੀ, ਐਂਬੂਲੈਂਸ ਗੱਡੀ ਦੀ ਸੇਵਾ ਤੇ ਉਹ ਵੀ ਪਹੁੰਚੂਗੀ, ਜਾਂ ਕੋਈ ਗਰੀਬ ਪਰਿਵਾਰ ਤੁਰੰਤ ਉੱਥੇ ਪਹੁੰਚਣਗੇ।
ਠੀਕ ਹੈ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Amritsar.